ਦੋਸਤੋ ਦੇਖੋ, ਤੁਹਾਨੂੰ ਬਿਲਕੁਲ ਇਸੇ ਤਰ੍ਹਾਂ ਫੀਲ ਹੋ ਰਿਹਾ ਹੋਗਾ ਕਿ ਮੈਂ ਹਿਮਾਚਲ ਪ੍ਰਦੇਸ਼ ਧਰਮਸ਼ਾਲਾ ਗਰਾਊਂਡ ਦੇ ਵਿੱਚ ਖੜਾ, ਪਰ ਨਹੀਂ, ਤੁਸੀਂ ਗਲਤ ਹੋ। ਇਹ ਫਰੀਦਕੋਟ ਦੇ ਵਿੱਚ ਇੱਕ ਗਰਾਊਂਡ ਬਣਿਆ ਹੋਇਆ ਜੀ, ਕ੍ਰਿਕਟ ਗਰਾਊਂਡ। ਤਾਂ ਦੋਸਤੋ, ਇਸ ਕ੍ਰਿਕਟ ਗਰਾਊਂਡ ਦੀ ਲੋਕੇਸ਼ਨ ਤੁਹਾਨੂੰ ਦੱਸ ਦਈਏ ਜੀ, ਇਹ Faridkot ਕੋਟਕਪੂਰਾ ਰੋਡ ਆ ਜੀ। ਬਿਲਕੁਲ ਮੇਰੇ ਖੱਬੇ ਹੱਥ ਫਰੀਦਕੋਟ ਨੂੰ ਸੜਕ ਜਾ ਰਹੀ ਹੈ ਤੇ ਸੱਜੇ ਹੱਥ ਕੋਟਕਪੂਰਾ ਨੂੰ ਸੜਕ ਜਾ ਰਹੀ ਹੈ। ਸਤਿ ਸ਼੍ਰੀ ਅਕਾਲ ਦੋਸਤੋ, Deepu Singla vlogs ਤੁਹਾਡਾ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਆਪਣਾ ਦੀਪੂ ਸਿੰਗਲਾ, ਤੇ ਰੋਜ਼ ਦੀ ਤਰ੍ਹਾਂ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਤੇ ਅੱਜ ਵੀਡੀਓ ਦੇ ਵਿੱਚ ਇੱਕ ਬੜੀ ਖਾਸ ਚੀਜ਼ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ ਜੀ। ਜਿਵੇਂ ਕਿ ਤੁਸੀਂ ਉੱਪਰ ਦਿਖ ਰਹੇ ਹੋ ਜੀ, twenty twenty sports cricket ground. ਇਹ ਇੱਕ ਆਪਣੇ ਹਣੀ ਵੀਰ ਨੇ ਖੇਤਾਂ ਦੇ ਵਿੱਚ ਕ੍ਰਿਕਟ ਗਰਾਊਂਡ ਬਣਾਇਆ, ਬਹੁਤ ਵਧੀਆ ਉਪਰਾਲਾ ਕੀਤਾ ਜੀ। ਆਜੋ, ਸਾਰਿਆਂ ਨਾਲੋਂ ਪਹਿਲਾਂ ਤੁਹਾਨੂੰ ਕ੍ਰਿਕਟ ਗਰਾਊਂਡ ਦਿਖਾਉਂਦੇ ਹਾਂ, ਫਿਰ ਆਪਾਂ ਗੱਲਬਾਤ ਵੀ ਕਰਾਂਗੇ। ਆਜੋ। ਪੂਰਾ ਲੁੱਕ ਦੇਖੋ ਗਰਾਊਂਡ ਦੀ, ਕਿੰਨੀ ਸੋਹਣਾ ਗਰਾਊਂਡ ਬਣਾਇਆ ਹੋਇਆ ਬਾਈ ਜੀ ਉਹਨਾਂ ਨੇ। ਬਹੁਤ ਵਧੀਆ ਇੱਕ ਉਪਰਾਲਾ ਕੀਤਾ ਜੀ। ਜੇ ਅੱਜ ਦੇ ਟਾਈਮ ਦੇ ਵਿੱਚ ਬੱਚਿਆਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਰੱਖਣਾ ਹੈ ਤਾਂ ਗੇਮਾਂ ਬਹੁਤ ਜ਼ਰੂਰੀ ਨੇ, ਤੇ ਇਸ ਤੋਂ ਵਧੀਆ ਮੇਰੇ ਹਿਸਾਬ ਨਾਲ ਤਾਂ ਕੋਈ ਹੋਰ ਸਿਸਟਮ ਹੋ ਵੀ ਨਹੀਂ ਸਕਦਾ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿ ਸਕਣ। ਤਾਂ ਬਹੁਤ ਵਧੀਆ ਲੋਕੇਸ਼ਨ ਹੈ। ਅੱਜ ਸ਼ਾਮ ਨੂੰ ਇੱਥੇ ਤਕਰੀਬਨ ਅੱਠ ਵਜੇ ਤੋਂ ਬਾਅਦ ਆਈ ਪੀ ਐਲ ਵਾਂਗੂ ਆਪਸ਼ਨ ਵੀ ਹੈ, ਤੇ ਅਗਲੇ ਮਹੀਨੇ ਤੋਂ ਇੱਥੇ ਜਿਹੜੇ ਹੈਗੇ ਆ ਜੀ ਮੈਚ ਸ਼ੁਰੂ ਹੋ ਜਾਣਗੇ ਜੀ। ਤੇ ਗੱਲ ਕਰਦੇ ਹਾਂ ਬਾਈ ਜੀ ਨਾਲ ਆਪਾਂ। ਤਾਂ ਮੇਰੇ ਨਾਲ ਨੇ ਕ੍ਰਿਕਟ ਗਰਾਊਂਡ ਦੇ ਪ੍ਰਬੰਧਕ ਹਨੀ ਜੀ, ਗੱਲ ਕਰਦੇ ਹਾਂ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਜੀ, ਤੁਹਾਨੂੰ ਇਹ ਆਈਡੀਆ ਆਇਆ ਕਿਵੇਂ ਕਿ ਆਪਾਂ ਇੱਥੇ ਗਰਾਊਂਡ ਬਣਾਉਣਾ ਜੀ?
ਆਈਡੀਆ ਭਾਜੀ ਪਤਾ ਕੀ ਗੱਲ ਆ ਕਿ ਵੀ ਆਪਾਂ ਨੂੰ ਜਿਵੇਂ ਮੰਨ ਲਓ ਤੁਹਾਨੂੰ ਪਤਾ ਮੈਂ ਪੰਜਾਬ ਪੁਲਿਸ ਵਿੱਚ ਮੁਲਾਜ਼ਮ ਹਾਂ।
ਜੀ।
ਸਾਨੂੰ ਇੱਕ ਆਈਡੀਆ ਇਹ ਆਇਆ ਕਿ ਵੀ ਅਸੀਂ ਜੋ ਸਾਡੀ ਕੋਈ ਟਾਈਮਿੰਗ ਨਹੀਂ ਗੀ, ਸਾਡੇ ਕੋਲੇ ਮੰਨ ਲਓ ਵੀ ਕੋਈ ਹੋਰ ਆਪਸ਼ਨ ਵੀ ਹੈ ਨਹੀਂ ਵੀ ਅਸੀਂ ਰਾਤ ਨੂੰ ਮੰਨ ਲਓ ਵੀ ਅੱਠ ਵਜੇ ਆਈਏ, ਦਸ ਵਜੇ ਆਈਏ, ਹਨਾ। ਅਸੀਂ ਉਸ ਵਾਸਤੇ ਵੇਖਿਆ ਵੀ ਅਸੀਂ ਇੱਕ ਇਹੋ ਜਿਹਾ ਉਪਰਾਲਾ ਕਰੀਏ ਵੀ ਜਿਹੜਾ ਡੇ ਨਾਈਟ, ਮਤਲਬ ਨਾਈਟ ਵਿਦ ਡੇ ਤੋਂ ਚਲੋ ਆਪਣੇ ਕੋਲ ਸਾਰੇ ਤਰ੍ਹਾਂ ਦੇ ਕਾਲਜਾਂ ਵਿੱਚ ਹੈਗਾ, ਹਨਾ।
ਬਿਲਕੁਲ ਜੀ।
ਉਹਦੇ ਵਿੱਚ ਅਸੀਂ ਪ੍ਰੋਵੀਜ਼ਨ ਇਹ ਸੋਚੀ ਵੀ ਅਸੀਂ ਇੱਕ ਕਿਉਂ ਨਾ ਵੀ ਇੱਕ ਉਹ ਉਪਰਾਲਾ ਕਰੀਏ ਵੀ ਜਿਹਦੇ ਵਿੱਚ ਆਪਣੇ ਗੌਰਮੈਂਟ ਮੁਲਾਜ਼ਮ, ਪ੍ਰਾਈਵੇਟ ਮੁਲਾਜ਼ਮ ਵੀ, ਸ਼ਾਪਕੀਪਰ ਵਗੈਰਾ, ਜਿਵੇਂ ਤੁਸੀਂ ਤੁਹਾਡੀ ਸਾਰੀ ਸਿਟਿੰਗ ਤੇ ਹੈ, ਹਨਾ ਜੀ।
ਜੀ। ਸੀਟਿੰਗ ਹੈ ਜੀ।
ਵੀ ਅਸੀਂ ਇਹੋ ਜਿਹਾ ਕੁਝ ਉਪਰਾਲਾ ਕਰੀਏ ਵੀ ਜਿਹੜੇ ਮਤਲਬ ਮੈਚ ਆਪਾਂ ਕਰਵਾਈਏ ਤੇ ਆਪਣਾ ਡੇ ਨਾਈਟ ਵਿਜ਼ਨ ਵਾਸਤੇ ਅਸੀਂ ਫਿਰ ਇੱਕ ਇਹ ਉਪਰਾਲਾ ਕੀਤਾ ਵੀ ਜਿਹੜੇ ਯੂਥ ਆਪਣੇ ਨਾਲ ਭਟਕਦਾ ਫਿਰਦਾ, ਵੀ ਆਪਾਂ ਉਹਨੂੰ ਇੱਕ ਜੋੜੀਏ, ਇੱਕ ਪਲੇਟਫਾਰਮ ਤੇ ਲੈ ਕੇ ਆਈਏ, ਤੇ ਇਸ ਕਰਕੇ ਵੀ ਅਸੀਂ ਇਹ ਚੀਜ਼ ਸੋਚੀ।
ਬਹੁਤ ਵਧੀਆ ਲੱਗਿਆ ਜੀ ਇੱਕ ਇਹ, ਕਿਉਂਕਿ ਅੱਜ ਕੱਲ੍ਹ ਨਾ ਲੋਕਾਂ ਕੋਲੇ ਇੱਕ ਤਾਂ ਦੇਖੋ ਟਾਈਮਿੰਗ ਨਹੀਂ ਹੈਗੀ ਜੀ, ਫਿਰ ਇੱਕ ਅਗਲਾ ਕਹਿੰਦਾ ਜੀ ਫਰੀਦਕੋਟ ਸ਼ਹਿਰ ਛੋਟਾ, ਇੱਥੇ ਜੀ ਕੁਝ ਹੈ ਨਹੀਂਗਾ।
ਜੀ
ਠੀਕ ਹੈ। ਸੈਕੰਡਲੀ ਇੱਕ ਚੀਜ਼ ਹੋਰ ਹੈ ਜੀ, ਪੰਜਾਬ ਦੇ ਵਿੱਚ ਨਾ ਇੱਕ ਨਸ਼ਾ ਬਹੁਤ ਵੱਧ ਰਿਹਾ ਜੀ, ਤੇ ਉਹਦੇ ਅਕੋਰਡਿੰਗ ਵੀ ਇਹ ਚੀਜ਼ ਬਹੁਤ ਜ਼ਿਆਦਾ ਫਾਇਦੇਮੰਦ ਹੋ ਸਕਦੀ ਉਹਨਾਂ ਵਾਸਤੇ ਜੀ ਇਹ ਚੀਜ਼ਾਂ
ਜੀ ਬਿਲਕੁਲ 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 ਭਾਜੀ, ਪਤਾ ਕੀ ਗੱਲ ਹੈ, ਵੇਖੋ ਤੁਹਾਨੂੰ ਪਤਾ ਸਰਕਾਰ ਬਹੁਤ ਜ਼ੋਰ ਲਾ ਰਹੀ ਹੈ, ਜਿਹਦੇ ਵਿੱਚ ਵੀ ਮੰਨ ਲਓ ਸਾਡਾ ਪ੍ਰਸ਼ਾਸਨ ਆ ਤਨਦੇਹੀ ਨਾਲ ਜੌਬ ਕਰ ਰਿਹਾ ਹਨਾ, ਵੀ ਅਸੀਂ ਇਹ ਗੱਲ ਕਹਿੰਦੇ ਹਾਂ ਬਾਤ ਹੋਊ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਉਹ ਕੁਰਾਹੇ ਛੱਡ ਕੇ ਇਹ ਸਾਡੇ ਵਾਲੇ ਗਰਾਊਂਡ ਦੇ ਵਿੱਚ ਆਓ, ਤੁਸੀਂ ਗੇਮਸ ਨਾਲ ਵਿੱਚ।
ਜੀ। ਗੇਮਸ ਨਾਲ ਜੁੜਨਾ ਇਦੋਂ ਉੱਤੇ ਤਾਂ ਮੇਰੇ ਹਿਸਾਬ ਨਾਲ ਜੀ ਕੋਈ ਤਰੀਕਾ ਹੀ ਨਹੀਂ ਹੈਗਾ ਜੀ ਨਸ਼ਾ ਛੱਡਣ ਦਾ ਜੀ, ਕਿਉਂਕਿ ਜਦੋਂ ਇੱਥੋਂ ਬੰਦੇ ਨੇ ਗਰਾਊਂਡ 'ਚੋਂ ਪ੍ਰੈਕਟਿਸ ਕਰਕੇ ਜਾਣਾ ਜਾਂ ਖੇਡ ਕੇ ਜਾਣਾ, ਜਾ ਕੇ ਆਪਦੀ ਡਾਈਟ ਲੈ ਲੈਣੀ ਹੈ ਜੀ।
ਨਹੀਂ ਨਹੀਂ ਬਿਲਕੁਲ ਬਿਲਕੁਲ ਬਿਲਕੁਲ। ਜਦੋਂ ਸਰ ਜਦੋਂ ਤੁਸੀਂ ਵਿਹਲੇ ਰਹੋਗੇ ਨਾ ਜੀ, ਤੁਸੀਂ ਕੁਛ ਨਾ ਕੁਛ ਕਰੋਗੇ। ਇਸ ਤਰ੍ਹਾਂ ਨਾਈਟ ਮੈਚ ਹੋਣਾ, ਮੰਨ ਲਓ ਵੀ ਅਸੀਂ ਸਾਢੇ ਕੁ ਛੇ ਵਜੇ ਸ਼ੁਰੂ ਕਰਨਾ ਜੀ, ਤੇ ਅਸੀਂ
ਬਿਲਕੁਲ, ਮੈਂ ਇਤਨਾ ਆਹੀ ਚੀਜ਼ ਦੇਖ ਰਿਹਾ ਸੀਗਾ ਵੀ ਲਾਈਟਾਂ ਲੱਗੀਆਂ ਹੋਈਆਂ। ਡੇਜ਼ ਤਾਂ ਮੈਚ ਦੇਖੋ ਬਹੁਤ ਹੁੰਦੇ ਆ ਜੀ, ਜ਼ਿਆਦਾਤਰ ਜਿਹੜੇ ਨਾਈਟ ਵਾਲੇ ਮੈਚ ਆ ਉਹ ਜ਼ਿਆਦਾਤਰ ਮੈਚ ਮੈਂ ਦੇਖਿਆ ਜੀ ਚੰਡੀਗੜ੍ਹ 'ਚ ਹੀ, ਇੱਥੋਂ ਨੇੜੇ ਹੀ ਸਿਰਫ ਚੰਡੀਗੜ੍ਹ ਹੀ ਹੈ ਜੀ, ਉੱਥੇ ਜਿਹੜਾ ਇੰਟਰਨੈਸ਼ਨਲ CRICKET GROUND ਆ ਜੀ ਉੱਥੇ ਮੈਚ ਹੁੰਦੇ ਆ ਜੀ।
ਜੀ ਜੀ ਜੀ
ਤਾਂ ਬਹੁਤ ਵਧੀਆ ਇੱਕ ਚੀਜ਼ ਲੱਗੀ ਜੀ ਇਹ। ਤੇ ਇਹਦੀ ਬੁਕਿੰਗ ਵਗੈਰਾ ਕੀ ਰਹਿੰਦੀ ਹੈ ਸਰ ਇਹਨਾਂ ਦੀ?
ਜੀ ਇਹਦੀ ਬੁਕਿੰਗ ਵਗੈਰਾ ਹੁਣ ਸਾਡੇ ਕੋਲ ਨਾ ਅੱਜ ਅਠਾਈ ਤਰੀਕ ਆ, ਅੱਜ ਸਾਡੇ ਕੋਲੇ ਹੈਗੀ ਆਕਸ਼ਨ।
ਠੀਕ ਹੈ ਜੀ,
ਸਾਡੇ ਕੋਲ ਟੀਮਾਂ ਤਕਰੀਬਨ ਅੱਠ ਦੇ ਵਿੱਚ ਅੱਠ ਟੀਮਾਂ ਸਾਡੇ ਕੋਲੇ ਮੈਚ ਦੇ ਵਿੱਚ ਰਜਿਸਟਰਡ ਹੋ ਚੁੱਕੀਆਂ।
ਠੀਕ ਹੈ ਜੀ।
ਅਸੀਂ ਅੱਜ ਆਕਸ਼ਨ ਰੱਖੀ ਹੈ, ਅੱਜ ਅਸੀਂ ਸਾਡੀਆਂ ਟੀਮਾਂ ਦਾ ਅੱਜ ਵੰਡ ਸਮਾਰੋਹ ਆ।
ਇੱਕ ਤੁਹਾਡੀ ਗੱਲ ਕੱਟਣ ਲੱਗਾ ਜੀ, ਆਕਸ਼ਨ ਮਤਲਬ?
ਆਕਸ਼ਨ ਮਤਲਬ ਸਾਡੇ ਕੋਲੇ ਵੀ ਇੱਕ ਸੌ ਵੀਹ ਪੱਚੀ ਬੰਦੇ ਸਾਡੇ ਕੋਲੇ ਇੰਡੀਪੈਂਡੈਂਟ ਖੇਡਣ ਆ ਗਏ।
ਠੀਕ ਹੈ ਜੀ,
ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇੰਡੀਪੈਂਡੈਂਟ, ਮਤਲਬ ਵੀ ਮੰਨ ਲਓ ਤੁਸੀਂ ਸ਼ਾਪਕੀਪਰ ਹੋ, ਮੈਂ ਮੁਲਾਜ਼ਮ ਆ, ਕੋਈ ਜੇਈ ਆ, ਕੋਈ ਟੀਚਰ ਆ, ਕੋਈ ਡਾਕਟਰ ਆ, ਮਤਲਬ ਸਾਰੇ ਇੱਕ ਸੌ ਵੀਹ ਦੇ ਵੀਹ ਬੰਦੇ ਸਾਡੇ ਕੋਲ ਇੱਕ ਇੱਕ ਪਲੇਟਫਾਰਮ ਦੇ ਵਿੱਚ ਇੱਕ ਸਿਸਟਮ ਦੇ ਵਿੱਚ ਆ ਗਏ।
ਇੱਕ ਪਲੇਟਫਾਰਮ ਤੇ ਆਣਗੇ।
ਅਸੀਂ ਹੁਣ ਤੁਹਾਡੇ ਸਾਹਮਣੇ ਤੁਸੀਂ ਨਿਗਾਹ ਮਾਰ ਸਕਦੇ ਹੋ, ਇਹ ਸਾਡੇ ਹੈਗੇ ਸਪਾਂਸਰਸ, ਇਹ ਸਾਡੇ ਸਪਾਂਸਰਸ ਆ।
ਅੱਛਾ, ਇਹ ਸਪਾਂਸਰ ਹੈ ਤੁਹਾਡੇ ਸਾਰੇ ਜੀ। ਓਕੇ ਜੀ।
ਇਹ ਸਪਾਂਸਰ ਦੇ ਅਧੀਨ ਅਸੀਂ ਮਤਲਬ ਕਿ ਵੀ ਇੱਕ ਨਾਲ ਕੈਪਟਨ ਹੋਣਗੇ ਅੱਠ, ਉਹ ਕੈਪਟਨ ਅੱਠ ਕੈਪਟਨ ਆਪਦੀਆਂ ਟੀਮਾਂ ਦੇ ਬੋਲੀ ਲੱਗੂਗੀ ਬਕਾਇਦਾ ਆਈ ਪੀ ਐਲ ਵਾਂਗੂ।
ਅੱਛਾ, ਮਤਲਬ ਇੱਕ ਆਪਾਂ ਕਹਿ ਸਕਦੇ ਹਾਂ ਵੀ ਆਈ ਪੀ ਐਲ ਵਾਂਗੂ ਤੁਸੀਂ ਇੱਕ ਇਹ ਤਰਜ਼ ਸ਼ੁਰੂ ਕਰ ਰਹੇ ਹੋ ਕਿ ਕੋਈ ਵੀ ਪਲੇਅਰ ਆਵੇ, ਇੱਕ ਪਲੇਟਫਾਰਮ ਉਹਨਾਂ ਵਾਸਤੇ ਸੇਮ ਇੱਕੋ ਪਲੇਟਫਾਰਮ ਆ, ਉਹ ਕੋਈ ਵੀ ਟੀਮ ਉਹਨੂੰ ਮਤਲਬ ਚੁਣ ਸਕਦੀ ਹੈ ਜੀ।
ਜੀ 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 ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ। ਹਾਂ, ਖਰੀਦ ਸਕਦੇ ਉਹਨੂੰ ਪੁਆਇੰਟ ਸਿਸਟਮ ਦਵਾਂਗੇ ਜੀ। ਪੁਆਇੰਟ ਸਿਸਟਮ ਦੇ ਵਿੱਚ ਸਕਰੀਨ ਲੱਗੀ ਵੀ ਹੈ ਜੀ, ਤੁਹਾਨੂੰ ਦਿਖਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਸਕਰੀਨ ਦੇ ਵਿੱਚ ਉਹਨਾਂ ਦਾ ਨਾਮ, ਉਹਨਾਂ ਦੀ ਪਿਕ ਵਗੈਰਾ ਸ਼ੋਅ ਹੋਊਗੀ ਬਲਿੰਕ ਕਰਕੇ।
ਠੀਕ ਹੈ ਜੀ,
ਉਹਦੇ ਵਿੱਚ ਅਸੀਂ ਮਤਲਬ ਜਿਹੜੇ ਕਾਊਂਟਰ ਤੇ ਬੈਠੇ ਹੋਣਗੇ, ਉਹ ਜਦੋਂ ਸਾਡੇ ਹੋਸਟ ਬੋਲਣਗੇ, ਉਹਨਾਂ ਦੀ ਬੋਲੀ ਹੋਊਗੀ ਬਾਈ ਜੀ ਤਿੰਨ ਲੱਖ, ਚਾਰ ਲੱਖ, ਮਤਲਬ ਜੋ ਵੀ ਹੈਗਾ ਉਹ ਸਿਸਟਮ ਹੋਊਗਾ ਅੱਠਾਂ ਦੇ ਅੱਠ ਇੰਡੀਪੈਂਡੈਂਟ
ਜੋ ਵੀ ਰੇਟ ਹੋਊਗਾ ਉਹਨਾਂ ਦਾ ਜੀ। ਬਹੁਤ ਵਧੀਆ ਇੱਕ ਉਪਰਾਲਾ ਲੱਗਿਆ ਜੀ। ਤੇ ਇੱਕ ਇਹ ਭਾਜੀ, ਜੇ ਤੁਸੀਂ ਮੰਨ ਲਓ ਕਿਸੇ ਨੇ ਬੁਕਿੰਗ ਕਰਾਉਣੀ ਹੋਵੇ ਜੀ ਮੈਚ ਦੀ, ਤੇ ਉਹਦੇ ਵਾਸਤੇ ਸਰ ਕੀ ਆਪਾਂ ਚਾਰਜ ਕਰਦੇ ਹਾਂ ਜੀ?
ਜੀ। ਸਾਡੇ ਕੋਲ ਜਿਹੜੀ ਨਾਈਟ ਬੁਕਿੰਗ ਹੈ ਜੀ ਭਾਜੀ, ਨਾਈਟ ਬੁਕਿੰਗ ਹੈਗੀ ਹੈ ਸਾਡੇ ਕੋਲੇ ਤਕਰੀਬਨ ਮੰਨ ਕੇ ਚੱਲੋ ਵੀ ਛੇ ਹਜ਼ਾਰ ਰੁਪਈਆ ਅਸੀਂ ਇਹ ਕੀਤਾ, ਕਿਉਂਕਿ ਸਾਡੇ ਕੋਲੇ ਅੱਠ ਟਾਵਰ ਆ ਭਾਜੀ, ਹਰੇਕ ਟਾਵਰ ਤੇ ਸਾਡੀਆਂ ਮਤਲਬ ਚੌਦਾਂ ਚੌਦਾਂ ਲਾਈਟਾਂ ਇੱਥੇ ਕੀਤੀਆਂ ਜੀ, ਵੀ ਸਾਨੂੰ ਇਲੈਕਟ੍ਰੀਸਿਟੀ ਦਾ।
ਛੇ ਹਜ਼ਾਰ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮੈਂ ਸਮਝ ਸਕਦਾ ਖਰਚਾ ਪੈਂਦਾ ਜੀ।
ਬਿਲਕੁਲ।
ਤੇ ਸਰ ਉਹਨਾਂ ਨੂੰ ਛੇ ਹਜ਼ਾਰ ਰੁਪਏ ਦੇ ਵਿੱਚ ਸਰ ਆਪਾਂ ਕੀ ਫੈਸਿਲਿਟੀ ਦਿੰਦੇ ਹਾਂ ਜੀ?
ਉਹਦੇ ਵਿੱਚ ਸਰ ਅਸੀਂ ਫੈਸਿਲਿਟੀ ਦਿੰਦੇ ਹਾਂ ਕਿ ਵੀ ਉਹਦੇ ਵਿੱਚ ਅਸੀਂ ਇੱਕ ਸਿਰਫ ਰੈਂਟ ਹੀ ਰੈਂਟ ਤੇ ਹੀ ਦੇਣਾ।
ਠੀਕ ਹੈ ਜੀ।
ਫੈਸਿਲਿਟੀ ਉਹਦੇ ਵਿੱਚ ਇਹ ਹੈ ਕਿ ਮਤਲਬ ਸਾਡੀ ਅੰਦਰ ਅਸੀਂ ਗੈਸਟ ਹਾਊਸ ਬਣਾਇਆ, ਰਿਫਰੈਸ਼ਮੈਂਟ ਰੂਮ, ਜਿਹਦੇ ਵਿੱਚ ਵੀ ਅਸੀਂ ਜੋ ਸਾਡੇ ਹੁਣ ਅਗਲੇ ਮੈਚ ਚੱਲਣਗੇ, ਤਕਰੀਬਨ ਸਾਡੇ ਦੋ ਮਹੀਨੇ ਬਾਅਦ ਅਗਲੇ ਮੈਚ ਚੱਲਣੇ ਆ, ਦੋ ਮਹੀਨੇ ਲਗਾਤਾਰ ਚੱਲਣੇ।
ਠੀਕ ਹੈ ਜੀ। ਠੀਕ ਹੈ ਜੀ। ਜੀ। ਜਿਹੜੀ ਆਕਸ਼ਨ ਤੋਂ ਬਾਅਦ ਮੈਚ ਚੱਲਣੇ।
ਆਕਸ਼ਨ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਮੈਚ ਚੱਲ ਪੈਣੇ, ਦਸ ਪੰਦਰਾਂ ਦਿਨ, ਕਿਉਂਕਿ ਅਸੀਂ ਡਰੈਸਾਂ ਵਗੈਰਾ ਨਾ ਸਾਰਾ ਪ੍ਰਪੇਅਰ ਉਵੇਂ ਕਰਾ ਕੇ ਦੇਣਾ।
ਠੀਕ ਹੈ ਜੀ। ਮਤਲਬ ਜੋ ਅੱਜ ਆਕਸ਼ਨ ਹੋ ਗਈ ਜੀ, ਇਸ ਤੋਂ ਪੰਦਰਾਂ ਦਿਨਾਂ ਬਾਅਦ ਮੈਚ ਸ਼ੁਰੂ ਹੋ ਜਾਣਗੇ, ਉਹ ਦੋ ਮਹੀਨੇ ਲਗਾਤਾਰ ਮੈਚ ਚੱਲਣਗੇ, ਡੇ ਵੀ ਤੇ ਨਾਈਟ ਵੀ ਜੀ।
ਹਾਂਜੀ, ਲਗਾਤਾਰ Day night ਹਾਂ, ਨਾਈਟ, ਤਕਰੀਬਨ ਨਾਈਟ ਦਾ ਫੋਕਸ ਆ ਵੀ ਨਾਈਟ ਮੈਚ ਹੀ ਚੱਲਣੇ ਆ ਸਾਡੇ ਕੋਲ।
ਠੀਕ ਹੈ ਜੀ। ਠੀਕ ਸਰ।
ਤੇ ਉਹਦੇ ਵਿੱਚ ਅਸੀਂ ਵੀ ਇਹ ਦਿੱਤਾ ਵੀ ਜੋ ਕੁਛ ਐਕਸਟਰਾ ਸਾਡੇ ਤੋਂ ਲੈਣਾ ਚਾਹੁੰਦੇ ਅਸੀਂ ਉਹ ਦੇਵਾਂਗੇ, ਕਿ ਇਹ ਰੈਂਟ ਹੀ ਦੇਵਾਂਗੇ।
ਓਕੇ।
ਤੁਸੀਂ ਦੇਖ ਸਕਦੇ ਹੋ ਸਰ ਵੀ ਇਹ ਜਿਹੜਾ ਮੇਨਟੇਨੈਂਸ ਚੱਲੀ ਜਾਂਦੀ ਹੈ ਜੀ, ਇਹ ਤਕਰੀਬਨ ਜੀ ਸਾਡੇ ਕੋਲ ਇੱਕ ਵੀ ਬੰਦਾ ਇਹ ਵਿਹਲਾ ਨਹੀਂ ਬੈਠਾ ਰਹਿੰਦਾ ਵੀ ਸਾਨੂੰ ਘਾਹ ਮੰਨ ਲਓ ਇੱਧਰੋਂ ਵੱਧ ਗਿਆ, ਇੱਧਰੋਂ ਕੱਟਤਾ, ਇੱਧਰੋਂ ਕੱਟਤਾ, ਉੱਧਰੋਂ ਵੱਧ ਗਿਆ, ਮਤਲਬ ਚੱਲੀ ਜਾਣਾ, ਚੱਲ ਸੋ ਚੱਲ।
ਜੀ ਜੀ। ਨਹੀਂ, ਮੈਂ ਇਹੀ ਚੀਜ਼ ਦੇਖ ਰਿਹਾ, ਮੇਨਟੇਨੈਂਸ ਬਹੁਤ ਵਧੀਆ, ਤੁਸੀਂ ਛੇ ਹਜ਼ਾਰ ਰੁਪਏ ਚਾਰਜ ਕਰਦੇ ਹੋ ਸਰ। ਜੇ ਮੰਨ ਲਓ ਸਰ ਉਹਨਾਂ ਨਾਈਟ ਦਾ ਜੀ
ਉਹ ਨਾਈਟ ਦਾ, ਡੇ ਦਾ ਸਾਡਾ ਜੀ ਵੇਖੋ ਲਾਈਟ ਨਹੀਂ ਜਗਣੀ, ਅਸੀਂ ਅੱਧ ਲਵਾਂਗੇ ਤਿੰਨ ਹਜ਼ਾਰ।
ਅੱਧਾ ਲੈਣਾ, ਤੇ ਸਰ ਉਹ ਰਿਫਰੈਸ਼ਮੈਂਟ ਵਗੈਰਾ ਵਾਸਤੇ ਉਹਨਾਂ ਵਾਸਤੇ ਜੀ?
ਰਿਫਰੈਸ਼ਮੈਂਟ ਵਾਸਤੇ ਭਾਈ ਜੇ ਸਾਨੂੰ ਕੋਈ ਮੰਨ ਲਓ ਸੰਡੇ ਨੂੰ ਮੈਚ ਆ, ਸਾਨੂੰ ਸੰਡੇ ਨੂੰ ਕੋਈ ਕਹਿੰਦਾ ਕਿ ਵੀ ਐਂ ਕਰਕੇ ਬਈ ਮੰਨ ਲਓ ਵੀ ਟੀਮ ਤੋਂ ਬਾਅਦ ਵੀ ਵੀ ਅਸੀਂ ਮੰਨ ਲਓ ਸਨੈਕਸ ਵਗੈਰਾ ਲੈਣੇ ਆ, ਅਸੀਂ ਮੰਨ ਲਓ ਆਲੂ ਪੂੜੀ ਵਗੈਰਾ ਲੈਣੇ ਆ, ਅਗਲੇ ਤੋਂ ਸਾਡੇ ਕੋਲ ਕਿਚਨ ਅੰਦਰ ਰੈਡੀ ਹੈ, ਉਹ ਸਾਨੂੰ ਮੈਚ ਤੋਂ ਪਹਿਲਾਂ ਕਰਾਊਗਾ ਜੀ।
ਠੀਕ ਹੈ। ਠੀਕ ਹੈ ਜੀ। ਉਹਦੇ ਸਰ ਚਾਰਜਸ ਵੱਖਰੇ ਹੋਣਗੇ?
ਮੰਨ ਲਓ ਇੱਕ ਉਹਦੇ ਚਾਰਜ
ਉਹਦੇ ਚਾਰਜਸ ਵੱਖਰੇ ਹੋਣਗੇ। ਮਤਲਬ ਰਿਫਰੈਸ਼ਮੈਂਟ ਵੀ ਤੁਹਾਨੂੰ ਇਹ ਨਹੀਂ ਕਿ ਵੀ ਇੱਥੇ ਆ ਕੇ ਸਿਰਫ ਉਹਨਾਂ ਨੇ ਬੁੱਕ ਕਰਵਾਤਾ, ਜੇ ਰਿਫਰੈਸ਼ਮੈਂਟ ਲੈਣੀ ਆ।
ਜਿਹੜੇ ਸਰ ਤੁਹਾਡੀ ਮੈਂ ਗੱਲ ਇੱਕ ਵਿੱਚ ਰੋਕਦਾ ਵੀ ਜਿਹੜੀ ਟੀਮਾਂ ਸਾਡੇ ਕੋਲੇ ਬੁੱਕ ਹੋ ਗਈਆਂ, ਜਿਨ੍ਹਾਂ ਨੂੰ ਅਸੀਂ ਮੈਚ ਕਰਵਾਉਣੇ ਆ, ਉਹ ਟੀਮਾਂ ਦੀ ਅਸੀਂ ਸਾਰੀ ਖਾਣ ਪੀਣ, ਸਾਰਾ ਕੁਝ, ਡਰੈਸ ਵਗੈਰਾ, ਉਹ ਸਾਰਾ ਕੁਝ ਅਸੀਂ ਸਾਡੇ ਗਰਾਊਂਡ ਵੱਲੋਂ ਦੇਣਾ, ਉਹਨਾਂ ਵੱਲੋਂ ਕੁਝ ਨਹੀਂ ਹੋਣਾ।
ਜੀ ਸਰ। ਠੀਕ ਹੈ ਸਰ। ਜਿਹੜਾ ਜੋ ਇਹ ਅੱਜ ਆਕਸ਼ਨ ਹੋਣੀ ਜਿਸ ਚੀਜ਼ ਦੀ।
ਆਕਸ਼ਨ ਹੋਣੀ ਹੈ, ਉਹਦੇ ਵਿੱਚ ਅੱਜ ਤੋਂ ਮਤਲਬ ਸ਼ੁਰੂ ਹੋ ਜਾਣਾ ਜੀ ਉਹਨਾਂ ਦਾ ਕੰਮ।
ਠੀਕ ਹੈ ਜੀ। ਠੀਕ ਹੈ ਸਰ।
ਆਕਸ਼ਨ ਦੇ ਵਿੱਚ ਜੋ ਵੀ ਹੈਗਾ ਉਹ ਸਾਰਾ ਕੁਝ ਖਾਣ ਪੀਣ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰੂਗੇ।
ਠੀਕ ਹੈ। ਤੇ ਵੀਰੇ ਪਾਰਕਿੰਗ ਵਗੈਰਾ ਦਾ ਇੱਥੇ ਫਿਰ ਕਿਵੇਂ ਸਿਸਟਮ ਬੈਠਦਾ ਜੀ?
ਹਾਂਜੀ ਭਾਜੀ, ਤੁਸੀਂ ਪਿੱਛੇ ਦੇਖ ਸਕਦੇ ਹੋ, ਆਹ ਸਾਡੇ ਕੋਲੇ ਏਰੀਆ ਤਕਰੀਬਨ ਪਿੱਛੋਂ ਤੋਂ ਲੈ ਕੇ ਸਾਡੇ ਮੰਨ ਲਓ ਵੀ ਆਹ ਤਕਰੀਬਨ ਪੰਜਾਹ ਤੋਂ ਸੱਠ ਸੱਤਰ ਗੱਡੀਆਂ, ਜਿੰਨੀਆਂ ਮਰਜ਼ੀ ਤੁਸੀਂ ਗੱਡੀਆਂ ਲਾ ਸਕਦੇ ਹੋ ਡਬਲ ਸਾਈਡ। ਆਹ ਸਾਹਮਣੇ ਸਾਰਾ ਫਰੰਟ ਤੇ ਪਾਰਕਿੰਗ ਸਿਸਟਮ।
ਠੀਕ ਹੈ ਸਰ।
ਹਾਂਜੀ, ਗਰਾਊਂਡ ਤੋਂ ਬਾਹਰ ਸਾਰੀ ਪਾਰਕਿੰਗ ਹੈ।
ਸਰ ਇਹ ਸਾਰਾ ਪਾਰਕਿੰਗ ਵਾਸਤੇ ਹੈ ਜੀ? ਪਾਰਕਿੰਗ ਹੀ ਹੈ ਜੀ। ਓਕੇ ਓਕੇ, ਅੱਛਾ।
ਹਾਂਜੀ, ਸਾਰੀ ਪਾਰਕਿੰਗ ਹੈ।
ਤੇ ਸਰ ਇੱਕ ਮੈਂ ਉਹ ਦੇਖ ਰਿਹਾ ਸੀ ਇੱਧਰ ਹਾਲ ਬਣਿਆ ਹੋਇਆ ਜੀ, ਇਹ ਕਿਸ ਕੰਮ ਵਾਸਤੇ ਬਣਿਆ ਹੋਇਆ ਸਰ ਇਹ ਹਾਲ?
ਇਹ ਹਾਲ ਸਰ ਵੀ ਇਹਦੇ ਵਿੱਚ ਨਾ ਤੁਸੀਂ ਬਰਥਡੇ ਪਾਰਟੀ ਵਗੈਰਾ, ਜਿਵੇਂ ਹੁਣ ਸਾਡੇ ਅੱਜ ਆਕਸ਼ਨ ਹੋਣੀ ਹੈ, ਇਹ ਆਕਸ਼ਨ ਅਸੀਂ ਹਾਲ ਦੇ ਵਿੱਚ ਹੀ ਕੀਤੀ।
ਠੀਕ ਹੈ ਸਰ।
ਤੁਹਾਨੂੰ ਵੇਖੋ ਮੌਸਮ ਬਹੁਤ ਜ਼ਿਆਦਾ ਖਰਾਬ ਆ, ਵੀ ਇਹਦੇ ਵਾਸਤੇ ਮਤਲਬ ਸਾਡੀਆਂ ਟੀਮਾਂ ਬੈਠਣਗੀਆਂ ਜੀ।
ਮੌਸਮ ਗਰਮ ਆ ਜੀ। ਠੀਕ ਹੈ ਜੀ।
ਅਸੀਂ ਮੰਨ ਲਓ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਰਿਫਰੈਸ਼ਮੈਂਟ ਵਗੈਰਾ ਦੇਣੀ ਹੈ, ਦੇਣੀ ਤਾਂ ਅਸੀਂ ਗਰਾਊਂਡ ਦੇ ਵਿੱਚ ਹੀ ਹੈ ਜੀ, ਪਰ ਉਹਦੇ ਵਿੱਚ ਐਂ ਵੀ ਕਈ ਵਾਰੀ ਮੌਸਮ ਖਰਾਬ ਹੋ ਜਾਂਦਾ, ਉਹ ਅਸੀਂ ਟੀਮਾਂ ਨੂੰ ਅੰਦਰ ਪ੍ਰੋਵਾਈਡ ਕਰਵਾਉਣ ਵਾਸਤੇ ਕੋਈ ਪਾਰਟੀ ਹੁੰਦੀ ਹੈ ਛੋਟੀ ਮੋਟੀ, ਬਰਥਡੇ ਪਾਰਟੀ, ਕਿੱਟੀ ਪਾਰਟੀ ਵਗੈਰਾ ਅਸੀਂ ਵੇਲੇ।
ਜੀ ਜੀ। ਠੀਕ ਹੈ ਜੀ। ਉਹ ਵੀ ਕਰ ਸਕਦੇ ਆ। ਮਤਲਬ ਸਪੈਸ਼ਲ ਇਹ ਨਹੀਂ ਗਾ ਕਿ ਜੇ ਗਰਾਊਂਡ ਦੇ ਵਿੱਚ ਆਉਣਾ ਤਾਂ ਹੀ ਤੁਸੀਂ ਉਹ ਹਾਲ ਬੁੱਕ ਕਰਨਾ, ਜੇ ਵੈਸੇ ਵੀ ਕਿਸੇ ਨੇ ਕੋਈ ਬਰਥਡੇ ਪਾਰਟੀ ਜਾਂ ਕਿੱਟੀ ਪਾਰਟੀ ਕਰਨੀ ਆ।
ਨਹੀਂ ਨਹੀਂ ਭਾਜੀ, ਪਤਾ ਕੀ ਗੱਲ ਆ, ਹੁਣ ਵੇਖੋ ਤੁਹਾਨੂੰ ਮੈਂ ਦੱਸਦਾ ਵੀ ਹੁਣ ਆਹ ਸਾਡੇ ਨਾ ਆਹ ਪ੍ਰੋਵੀਜ਼ਨ ਆ, ਇਹ ਬੱਚਿਆਂ ਦੇ ਅਸੀਂ ਬੱਚਿਆਂ ਵਾਸਤੇ ਵੱਡਿਆਂ ਵਾਸਤੇ ਨੈੱਟ ਕਰਵਾ ਰਹੇ, ਇਹਨੂੰ ਥੋੜ੍ਹਾ ਜਿਹਾ ਰੈਨੋਵੇਟ ਕਰਨ ਵਾਲਾ ਸਿਸਟਮ ਦੇ ਵਿੱਚ, ਕਿਉਂਕਿ ਸਾਡਾ ਗਰਾਊਂਡ ਵਾਲੇ ਪਾਸੇ ਥੋੜ੍ਹਾ ਜ਼ਿਆਦਾ ਫੋਕਸ ਸੀ, ਇਹਦੀ ਇਨਕੁਆਇਰੀ ਬਹੁਤ ਜ਼ਿਆਦਾ ਬੱਚਿਆਂ ਵਾਸਤੇ।
ਠੀਕ ਹੈ ਜੀ। ਠੀਕ ਹੈ ਸਰ।
ਤੇ ਮੰਨ ਲਓ ਵੀ ਬੱਚੇ ਆਪਦੇ ਪੇਰੈਂਟਸ ਆਉਂਦੇ ਆ ਜੀ, ਬੱਚੇ ਆਪਦੇ ਖੇਡਣਗੇ, ਪੇਰੈਂਟਸ ਆਪਦੇ ਫੈਮਿਲੀ ਨਾਲ ਆਉਣ, ਆਪਦਾ ਇੰਜੋਏ ਫੂਡ ਇੰਜੋਏ ਕਰਨ, ਬੱਚਾ ਆਪਦਾ ਖੇਡੇ।
ਜਨ ਠੀਕ ਠੀਕ। ਬਹੁ ਤਾਂ ਬਹੁਤ ਵਧੀਆ ਇੱਕ ਸਿਸਟਮ ਲੱਗਿਆ ਜੀ। ਦੇਖੋ ਜਿਹੜਾ ਕੰਮ ਸਰਕਾਰਾਂ ਨੂੰ ਕਰਨਾ ਚਾਹੀਦਾ ਉਹ ਇੱਕ ਆਮ ਲੋਕ ਕਰ ਰਹੇ ਆ। ਸੋ ਬੇਨਤੀ ਇਹੀ ਹੈ ਕਿ ਨਸ਼ਿਆਂ ਤੋਂ ਦੂਰ ਰਹਿਣਾ ਤਾਂ ਆਪਾਂ ਨੂੰ ਗੇਮਾਂ ਦੇ ਨਾਲ ਜੁੜਨਾ ਪੈਣਾ।
ਗੇਮਾਂ ਨੂੰ ਸਪੋਰਟ ਕਰਨੀ ਪੈਣੀ ਆ। ਆਪ ਇੱਥੇ ਆਓ, ਇੱਕ ਵਾਰੀ ਆ ਕੇ ਵਿਜ਼ਿਟ ਕਰੋ, ਨਾਲ ਤੁਸੀਂ ਆਪਣੇ ਆਪ ਜੁੜ ਜਾਣਾ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਉਹਨਾਂ ਲੋਕਾਂ ਤੱਕ ਜਿਹੜੇ ਕਹਿ ਦਿੰਦੇ ਆ ਕਿ ਫਰੀਦਕੋਟ ਸ਼ਹਿਰ ਦੇ ਵਿੱਚ ਹੁਣ ਕੁਝ ਹੈ ਨਹੀਂਗਾ ਜੀ। ਬਹੁਤ ਵਧੀਆ ਗਰਾਊਂਡ ਬਣਿਆ ਹੋਇਆ ਜੀ, ਬਹੁਤ ਮਿਹਨਤ ਕੀਤੀ ਇਹਨਾਂ ਨੇ ਤੇ ਆਪਾਂ ਸਪੋਰਟ ਕਰਨੀ ਹੈ ਜੀ। ਹੁਣ ਤੁਹਾਨੂੰ ਬਠਿੰਡਾ, ਲੁਧਿਆਣਾ, ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਹੁਣ ਫਰੀਦਕੋਟ ਸ਼ਹਿਰ 'ਚ ਹੀ ਤੁਹਾਡੇ ਕ੍ਰਿਕਟ ਗਰਾਊਂਡ ਬਣ ਚੁੱਕਿਆ ਹੈ। ਤੁਸੀਂ ਇੱਥੇ ਆ ਕੇ ਖੇਡ ਵੀ ਸਕਦੇ ਹੋ, ਫੂਡ ਵੀ ਇੰਜੋਏ ਕਰ ਸਕਦੇ ਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ। ਤੇ ਸਭ ਤੋਂ ਵੱਡੀ ਗੱਲ ਹੈ, ਕ੍ਰਿਕਟ ਪ੍ਰੇਮੀਆਂ ਲਈ ਇਹ ਬਹੁਤ ਇੱਕ ਵੱਡਾ ਤੋਹਫਾ ਹੈ ਜੀ, ਭਾਵੇਂ ਉਹ ਫਰੀਦਕੋਟ ਦੇ ਜ਼ਿਲ੍ਹੇ ਦੇ ਨੇ, ਭਾਵੇਂ ਉਹ ਕੋਟਕਪੂਰੇ ਦੇ ਨੇ, ਜੈਤੋ ਦੇ ਨੇ ਤੇ ਜਾਂ ਉਸ ਦੇ ਆਸ-ਪਾਸ ਦੇ ਪਿੰਡਾਂ ਦੇ ਨੇ, ਤਾਂ ਉਹਨਾਂ ਦੇ ਲਈ ਇੱਕ ਬਹੁਤ ਵਧੀਆ ਇੱਕ ਓਪਰਚੁਨਿਟੀ ਹੈ ਕਿ ਇੱਥੇ ਆਓ ਤੇ ਇੰਜੋਇਮੈਂਟ ਵੀ ਉਹਨਾਂ ਦਾ ਹੋ ਜਾਣਾ, ਨਾਲੇ ਉਹ ਗੇਮਸ ਦੇ ਨਾਲ ਜੁੜੇ ਨੇ। ਸੋ ਬੇਨਤੀ ਹੈ ਕਿ ਜੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਜੀ।